ਨੂੰ ਵੋਟ ਪਾਉਣੀ ਆ ਪਾ ਦਿਓ, ਮੈਂ ਨਹੀਂ ਉਹਨਾਂ ਵਾਂਗੂ ਕਹਿੰਦਾ, ਕਿਉਂਕਿ ਅਸੀਂ ਤਾਂ ਇਹ ਗੱਲ ਕਹਿਤੀ, ਮੈਂ ਸਾਫ਼ ਗੱਲ ਕਹਿਤੀ, ਲੱਖੇ ਦੀ ਵੀ ਸੋਚ ਆ, ਮੇਰੀ ਵੀ ਸੋਚ ਆ ਵੀ ਲੋਕ ਜਿਤਾਉਣ ਚਾਹੇ ਹਰਾਉਣ, ਅਸੀਂ ਤਾਂ ਲੋਕਾਂ ਲਈ ਲੜਨਾ ਹੀ ਹੈ। ਪਾਉਣੀ ਆ ਵੋਟ ਪਾ ਦਿਓ, ਨਹੀਂ ਪਾਉਣੀ ਨਾ ਪਾਇਓ। ਅਸੀਂ ਤਾਂ ਸਿਰ ਤੇ ਕੱਫਣ ਬੰਨ੍ਹ ਕੇ ਨਿਕਲੇ ਹੋਏ ਹਾਂ, ਪਰ ਲੋਕ ਸਭਾ ਦੇ ਚੋਣ ਲੜ ਰਿਹਾ, ਕੋਸ਼ਿਸ਼ ਕਰ ਲਿਓ, ਲੋਕਾਂ ਨੂੰ ਦੱਸ ਦਿਓ ਵੀ ਭਾਈ ਆਹ ਬੰਦੇ ਦੇ ਕੰਮ ਨੇਗੇ, ਜਾਂ ਇੱਥੇ ਖੁੱਡੀਆਂ ਦਾ ਕੰਮ ਇੰਨੇ ਕਰੇ ਦਿਖਾ ਦਿਓ। ਠੀਕ ਹੈ, ਮਿਨਿਸਟਰ ਆ, ਹੋ ਸਕਦਾ ਮਾੜੇ ਮਾੜੇ ਸਵਾਰਥਾਂ ਖਾਤਰ, ਜਿਵੇਂ ਮੈਂ ਦੱਸਿਆ ਵੀ ਭੱਜੇ ਫਿਰਦੇ ਹਾਂ ਅਸੀਂ, ਆਪਣੇ ਨਿੱਜ ਲਈ ਭੱਜੇ ਫਿਰਦੇ ਹਾਂ। ਹਰ ਇੱਕ ਪਿੰਡਾਂ ਵਿੱਚ ਸਾਨੂੰ ਚਮਚਾਗਿਰੀ ਨੇ ਬਹੁਤ ਮਰਵਾਤਾ ਬਈ। ਇੱਥੇ ਕੋਈ ਨੌਜਵਾਨ ਲੀਡਰ ਨੂੰ ਸਵਾਲ ਕਰਨਾ ਕੋਈ ਨਹੀਂ ਕਰਨ ਦਿੰਦਾ, ਨੇੜੇ ਨਹੀਂ ਆਉਣ ਦਿੰਦੇ।
ਹੂੰ।
ਨੇੜੇ ਆ ਬਾਪੂ ਦੀ ਪੁੱਛ ਗੱਲ ਦੇ, ਨੇੜੇ ਨਹੀਂ ਨਾ ਆਉਣ ਦਿੰਦੇ ਬਾਪੂ।
ਹੂੰ, ਬਿਲਕੁਲ।
ਬਸ ਵੀ ਹਾਂ ਜੀ ਸਾਡਾ ਐਮਐਲਏ, ਸਾਡਾ ਐਮਪੀ, ਉਹ ਕੀਤਾ ਕੀ ਹੈ? ਤਬਾਹ ਕਰਕੇ ਰੱਖਤਾ ਦੁਨੀਆ ਦਾ ਸਭ ਤੋਂ ਤਕੜਾ ਸੂਬਾ, ਸਭ ਤੋਂ ਤਕੜੀਆਂ ਜ਼ਮੀਨ ਦਾ ਮਾਲਕ, ਕੁਦਰਤੀ ਸਰੋਤਾਂ ਦਾ ਮਾਲਕ, ਤੁਸੀਂ ਭਿਖਾਰੀ ਬਣਾ ਕੇ ਰੱਖਤਾ ਇਸ ਟਾਈਮ। ਆਉਣ ਵਾਲੇ ਸਮੇਂ ਦੇ ਵਿੱਚ ਭਗਵੰਤ ਮਾਨ ਦੀ ਅਮਿਤ ਸ਼ਾਹ ਨਾਲ ਉਹ ਯਾਰੀ ਆ ਘਿਓ ਖਿਚੜੀ ਵਾਲੀ। ਜਦੋਂ ਇਹਦਾ ਪਤਾ ਲੱਗ ਗਿਆ ਵੀ ਮੁੱਖ ਮੰਤਰੀ ਇਹਦਾ ਵੀ ਹੁਣ ਅਗਲੀ ਵਾਰ ਮੈਂ ਨਹੀਂ ਬਣਦਾ, ਤਾਂ ਇਹਨੇ ਮਾਰਨੇ ਸਾਲ ਬੀਜੇਪੀ ਦੇ ਵਿੱਚ ਜਾਣਾ ਭਗਵੰਤ ਮਾਨ ਨੇ ਵੀ। ਉਹ ਕੀ ਕਰਿਆ, ਪਤਾ ਲੱਗ ਗਿਆ ਵੀ ਝਾੜੂ ਦੇ ਅੱਲੇ ਪੱਲੇ ਕੁਝ ਨਹੀਂ, ਉਹਨੇ ਮਾਂ ਦੇ ਪੁੱਤ ਨੇ ਮਾਰੀ ਛਾਲ, ਅੱਜ ਉਹ ਬੀਜੇਪੀ ਵੱਲੋਂ ਚੋਣ ਲੜ ਰਿਹਾ। ਕਿਉਂਕਿ ਬੀਜੇਪੀ ਕਰ ਕੀ ਰਹੀ ਹੈ, ਜਿਹੜੀ ਆਰਐਸਐਸ ਕਰ ਕੀ ਰਹੀ ਹੈ। ਜਦੋਂ ਇਹ ਦੇਸ਼ ਗੁਲਾਮ ਹੋ ਰਿਹਾ ਸੀ ਅੰਗਰੇਜ਼ਾਂ ਦੇ, ਇਹਦੀ ਇੰਨਾ ਧਿਆਨ ਨਾਲ ਗੱਲ ਸੁਣ ਲਿਓ ਨੌਜਵਾਨੋ, ਜਿੰਨੇ ਵੀ ਵੱਡੇ ਘਰਾਣੇ ਸੀਗੇ, ਜਿਹੜੇ ਆਪਣੇ ਸਾਰੇ ਦੇਸ਼ ਦੇ ਰਾਜੇ ਸੀਗੇ, ਸਾਰੇ ਅੰਗਰੇਜ਼ਾਂ ਦੇ ਨਾਲ ਬੈਠ ਕੇ ਮੀਟਿੰਗਾਂ ਕਰਦੇ, ਸਾਰੇ ਅੰਗਰੇਜ਼ਾਂ ਦੇ ਨਾਲ ਅੰਦਰੋਂ ਖਾਤੇ ਮਿਲੇ ਹੋਏ ਸੀਗੇ। 200 ਸਾਲ ਲੜਦੇ ਕੌਣ ਰਹੇ? ਲੜਦੇ ਆਮ ਲੋਕ ਰਹੇ। ਆਜ਼ਾਦੀ ਕਿਹਨੇ ਦਵਾਈ? ਆਮ ਲੋਕਾਂ ਨੇ ਦਵਾਈ। ਦੱਸੋ ਕਿਹੜਾ ਰਾਜਾ ਮਰਿਆ? ਕੋਈ ਪਟਿਆਲੇ ਵਾਲਾ ਮਰਿਆ? ਕੋਈ ਹੋਰ ਮਰਿਆ ਆਜ਼ਾਦੀ ਦੇ ਵਿੱਚ? ਆਮ ਲੋਕੀ ਹੀ ਜਿਹੜੇ ਰੱਸਿਆਂ ਦੇ ਉੱਪਰ ਫਾਂਸੀ ਦੇ ਰੱਸੇ ਚੁੰਮੇ। ਫਿਰ ਭਗਤ ਸਿੰਘ ਕੀ ਕਹਿ ਕੇ ਗਿਆ ਸੀਗਾ, ਜਿਹੜਾ ਭਗਤ ਸਿੰਘ ਦਾ ਵੱਡਾ ਪੈਰੋਕਾਰ ਬਣਿਆ ਫਿਰਦਾ ਇਹ ਆਪਣਾ ਭਗਵੰਤ ਮਾਨ, ਭਗਤ ਸਿੰਘ ਕੀ ਕਹਿ ਕੇ ਗਿਆ ਸੀ? ਕਹਿੰਦਾ ਗੋਰੇ ਅੰਗਰੇਜ਼ ਵਗ ਗਏ, ਕਾਲੇ ਆ ਗਏ। ਫਿਰ ਕਾਲਿਆਂ ਦਾ ਸਾਥ ਅੱਜ ਕੌਣ ਦੇ ਰਿਹਾ? ਭਗਵੰਤ ਮਾਨ ਦੇ ਰਿਹਾ। ਅਮਿਤ ਸ਼ਾਹ ਨਾਲ ਘਿਓ ਖਿਚੜੀ ਹੋ ਕੇ ਪੰਜਾਬ ਦੇ ਨੌਜਵਾਨਾਂ ਤੇ ਐਨਐਸਏ ਕੌਣ ਲਾ ਰਿਹਾ? ਭਗਵੰਤ ਮਾਨ ਲਾ ਰਿਹਾ। ਕਰੋ ਮੇਰੇ ਨਾਲ, ਕਰਾਓ ਮੇਰੇ ਨਾਲ ਗੱਲ। ਜੇਲ੍ਹਾਂ 'ਚ ਕੌਣ ਸਿੱਟ ਰਿਹਾ? ਜੋ ਕੁਝ ਭਾਜਪਾ ਕਹਿ ਰਹੀ ਹੈ ਉਹਦੇ ਤੇ ਸਾਰਾ ਕੁਝ ਤਾਂ ਕਰ ਰਿਹਾ, ਅੰਦਰੋਂ ਸਾਰਾ ਕੁਝ ਭਾਜਪਾ ਦੇ ਨਾਲ ਮਿਲਿਆ। ਇੱਥੇ ਕਹਿੰਦਾ ਮੈਂ ਪੰਜਾਬ ਦੇ ਲੋਕਾਂ ਨਾਲ ਆ। ਜਾ ਕੇ ਲਾਵੇ ਧਰਨਾ, ਫੰਡਾਂ ਲਈ ਧਰਨਾ ਜਾ ਕੇ ਲਾਵੇ, ਜਿਹੜਾ ਕਿ ਉਹਨਾਂ ਲਈ ਆਪਣੇ ਉਹਨਾਂ ਲਈ ਡਰਾਮੇ ਕਰਦਾ। ਲਾਵੇ ਕਿਸਾਨਾਂ ਲਈ, ਸਾਡਾ ਸ਼ੁਭਕਰਨ ਸ਼ਹੀਦ ਹੋ ਗਿਆ, ਪਾਉਂਦਾ ਫਿਰ ਪਰਚਾ, ਜਾਂਦੀ ਕੁਰਸੀ ਜਾਣ ਦਿੰਦਾ। ਜਿਹੜਾ ਕਹਿੰਦਾ ਮੇਰੀ 100 ਵਾਰੀ ਕੁਰਸੀ ਕਰਵਾਉਣਾ, ਜਾਂਦੀ ਸੀ ਕੁਰਸੀ ਜਾਣ ਦਿੰਦਾ, ਪਾਉਂਦਾ ਉਹਨਾਂ ਤੇ ਬਾਈ ਨੇਮ ਪਰਚਾ ਦਿੰਦਾ, ਉਹਨਾਂ ਦੀ ਸਰਕਾਰ ਤੇ ਹਰਿਆਣੇ ਦੀ ਤੇ ਪਰਚਾ ਪਾਉਂਦਾ। ਫਿਰ ਜਿਹਨੇ ਮਾਰਿਆ ਫਿਰ ਪਿੱਛੇ ਕਿਉਂ ਹਟਦਾ? ਅੰਦਰੋਂ ਸਾਰੇ ਨਾਲ ਮਿਲੇ ਹੋਏ ਨੇਗੇ। ਜਿਸ ਸਮੇਂ ਅੰਗਰੇਜ਼ਾਂ ਦੇ ਨਾਲ ਸਾਰੇ ਰਾਜੇ ਮਿਲੇ ਹੋਏ ਸੀਗੇ, ਇਸ ਸਮੇਂ ਪੰਜਾਬ ਪੂਰੇ ਭਾਰਤ ਦੇ ਵਿੱਚ ਇਹ ਰਾਜਨੀਤੀ ਚੱਲ ਰਹੀ ਆ ਕਿ ਜਿਹੜੇ ਕਾਲੇ ਅੰਗਰੇਜ਼ ਨੇਗੇ ਉਹ ਆਪਣੇ ਤੌਰ ਤੇ ਡਿਕਟੇਟਰ ਸਾਰਾ ਸਿਸਟਮ ਚਲਾਉਣਾ ਚਾਹੁੰਦੇ ਨੇਗੇ। ਉਹਨਾਂ ਦੇ ਨਾਲ ਸਾਰੇ ਜਿਹੜੇ ਵੱਡੇ ਮਿਲੇ ਹੋਏ ਨੇਗੇ। ਹੁਣ ਤਾਂ ਤੁਹਾਡੇ ਸਾਹਮਣੇ ਮੈਂ ਥੋੜਾ ਸਾਰਾ ਨੰਗਾ ਕਰਤਾ ਨਾ, ਜਿਹੜੇ ਰਿੰਕੂ ਵਰਗੇ ਸਾਰੇ ਅੰਦਰੋਂ ਸਾਰੇ ਜਿਹੜੇ ਭਾਜਪਾ ਦੇ ਨਾਲ ਮਿਲੇ ਹੋਏ ਨੇਗੇ। ਅੱਧੇ ਤਾਂ ਬੰਦੇ ਭਾਜਪਾ 'ਚ ਵਗ ਗਏ, ਅੱਧੇ ਜਾ ਰਹੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਭਗਵੰਤ ਮਾਨ ਪਤਾ ਲੱਗ ਗਿਆ ਵੀ ਮੈਂ ਅਗਲੀ ਵਾਰੀ ਮੁੱਖ ਮੰਤਰੀ ਨਹੀਂ ਬਣ ਰਿਹਾ, ਮਾਰਨੀਆਂ ਸਾਲਿਆਂ ਨੇ ਜਾ ਕੇ ਅਮਿਤ ਸ਼ਾਹ ਦੇ ਨਾਲ ਰਲ ਜਾਣਾ। ਉਹ ਰਾਘਵ ਚੱਢਾ ਇਹਨਾਂ ਦਾ, ਉਹ ਭਾਜਪਾ ਜੁਆਇਨ ਕਰ ਰਿਹਾ। ਜਿਹੜਾ ਰਾਘਵ ਚੱਢਾ ਇੱਥੇ ਪੂਰੇ ਪੰਜਾਬ ਦੇ ਵਿੱਚ ਫਿਰਦਾ ਸੀਗਾ, ਜਿਹਨੂੰ ਕਹਿੰਦੇ ਸੀਗੇ ਇਹ ਪੰਜਾਬ ਸਾਰਾ ਚਲਾਊਗਾ, ਅੱਜ ਉਹ ਇੰਗਲੈਂਡ ਦੇ ਵਿੱਚ ਬੈਠਾ, ਉਹ ਭਾਜਪਾ ਦੇ ਵਿੱਚ ਜਾ ਰਿਹਾ। ਦਿਓ ਕਿਹੜਾ ਜਵਾਬ ਦਿੰਦਾ ਇਸ ਚੀਜ਼ ਦਾ?
ਭਾਜਪਾ ਦੀ ਸੋਚ ਇਹ ਆ, ਆਰਐਸਐਸ ਦੀ ਸੋਚ ਇਹ ਆ ਕਿ ਕਿਸ ਟਾਈਮ ਜਿਵੇਂ ਜਿਸ ਤਰ੍ਹਾਂ ਮੁਗਲ ਕਹਿੰਦੇ ਸੀ ਸਾਰਿਆਂ ਨੂੰ ਅਸੀਂ ਮੁਸਲਮਾਨ ਬਣਾਉਣਾ, ਇਹ ਕਹਿੰਦੇ ਸਾਰਿਆਂ ਨੂੰ ਅਸੀਂ ਆਪਾਂ ਨੂੰ ਹਿੰਦੂ ਬਣਾਉਣਾ। ਇਹਨਾਂ ਦੀ ਸੋਚ ਇਹ ਹੈ। ਇਹ ਸੋਚ ਦੇ ਵਿੱਚ ਸਾਰੇ ਇਹ ਇਹਨਾਂ ਨੂੰ ਸਮਝ ਨਹੀਂ ਆ ਰਹੀ, ਸਾਡੇ ਵਾਲਿਆਂ ਨੂੰ ਗੱਲ, ਚੁਣੇ ਹੋਏ ਨੁਮਾਇੰਦਿਆਂ ਨੂੰ ਇਹ ਗੱਲ ਸਮਝ ਨਹੀਂ ਆ ਰਹੀ। ਇਹ ਸੋਚਾਂ ਨਹੀਂ ਇਸ ਕਰਕੇ ਸਾਰੋਂ ਪਹਿਲਾਂ ਤਾਂ ਆਪਣੀਆਂ ਜਥੇਬੰਦੀਆਂ ਮਜ਼ਬੂਤ ਕਰ ਲਓ, ਸਾਨੂੰ ਉਹਨਾਂ ਦੇ ਆਧਾਰ ਤੇ ਵੀ ਲੜਨਾ ਪੈਣਾ। ਤੇ ਸਾਨੂੰ ਜੇਕਰ ਤੁਸੀਂ ਚਾਹੁੰਦੇ ਹੋ ਤਾਂ ਭਾਈ ਸਾਨੂੰ ਆਪਣੀ ਖੇਤਰੀ ਪਾਰਟੀ ਤਾਂ ਚੰਗੇ ਲੋਕਾਂ ਨੂੰ ਵੀ ਤੁਹਾਨੂੰ ਚੁਣ ਲੈਣਾ ਚਾਹੀਦਾ, ਤੁਹਾਡੀ ਮਰਜ਼ੀ ਆ। ਲੱਖੇ ਨੂੰ ਵੋਟ ਪਾਉਣੀ ਆ ਪਾ ਦਿਓ, ਮੈਂ ਨਹੀਂ ਉਹਨਾਂ ਵਾਂਗੂ ਕਹਿੰਦਾ, ਕਿਉਂਕਿ ਅਸੀਂ ਤਾਂ ਇਹ ਗੱਲ ਕਹਿਤੀ, ਮੈਂ ਸਾਫ਼ ਗੱਲ ਕਹਿਤੀ, ਲੱਖੇ ਦੀ ਵੀ ਸੋਚ ਆ, ਮੇਰੀ ਵੀ ਸੋਚ ਆ ਵੀ ਲੋਕ ਜਿਤਾਉਣ ਚਾਹੇ ਹਰਾਉਣ, ਅਸੀਂ ਤਾਂ ਲੋਕਾਂ ਲਈ ਲੜਨਾ ਹੀ ਆ। ਪਾਉਣੀ ਆ ਵੋਟ ਪਾ ਦਿਓ, ਨਹੀਂ ਪਾਉਣੀ ਨਾ ਪਾਇਓ, ਅਸੀਂ ਤਾਂ ਸਿਰ ਤੇ ਕੱਫਣ ਬੰਨ੍ਹ ਕੇ ਨਿਕਲੇ ਹੋਏ ਆ। ਪਰ ਲੋਕ ਸਭਾ ਦੇ ਚੋਣ ਲੜ ਰਿਹਾ, ਕੋਸ਼ਿਸ਼ ਕਰ ਲਿਓ, ਲੋਕਾਂ ਨੂੰ ਦੱਸ ਦਿਓ ਵੀ ਭਾਈ ਆਹ ਬੰਦੇ ਦੇ ਕੰਮ ਨੇਗੇ, ਜਾਂ ਇੱਥੇ ਖੁੱਡੀਆਂ ਦਾ ਕੰਮ ਇੰਨੇ ਕਰੇ ਦਿਖਾ ਦਿਓ। ਠੀਕ ਆ, ਮਿਨਿਸਟਰ ਆ, ਹੋ ਸਕਦਾ ਮਾੜੇ ਮਾੜੇ ਸਵਾਰਥਾਂ ਖਾਤਰ, ਜਿਵੇਂ ਮੈਂ ਦੱਸਿਆ ਵੀ ਭੱਜੇ ਫਿਰਦੇ ਹਾਂ ਅਸੀਂ, ਆਪਣੇ ਨਿੱਜ ਲਈ ਭੱਜੇ ਫਿਰਦੇ ਹਾਂ। ਹਰ ਇੱਕ ਪਿੰਡਾਂ ਵਿੱਚ ਸਾਨੂੰ ਚਮਚਾਗਿਰੀ ਨੇ ਬਹੁਤ ਮਰਵਾਤਾ ਬਈ। ਇੱਥੇ ਕੋਈ ਨੌਜਵਾਨ ਲੀਡਰ ਨੂੰ ਸਵਾਲ ਕਰਨਾ ਕੋਈ ਨਹੀਂ ਕਰਨ ਦਿੰਦਾ, ਨੇੜੇ ਨਹੀਂ ਆਉਣ ਦਿੰਦੇ,
ਹੂੰ ਹੂੰ ਬਿਲਕੁਲ।
ਨੇੜੇ ਆ ਬਾਪੂ ਦੀ ਪੁੱਛ ਗੱਲ ਦੇ, ਨੇੜੇ ਨਹੀਂ ਨਾ ਆਉਣ ਦਿੰਦੇ ਬਾਪੂ। ਬਸ ਵੀ ਹਾਂ ਜੀ ਸਾਡਾ ਐਮਐਲਏ, ਸਾਡਾ ਐਮਪੀ, ਕੀਤਾ ਕੀ ਹੈ? ਤਬਾਹ ਕਰਕੇ ਰੱਖਤਾ ਦੁਨੀਆ ਦਾ ਸਭ ਤੋਂ ਤਕੜਾ ਸੂਬਾ, ਸਭ ਤੋਂ ਤਕੜੀਆਂ ਜ਼ਮੀਨ ਦਾ ਮਾਲਕ, ਕੁਦਰਤੀ ਸਰੋਤਾਂ ਦਾ ਮਾਲਕ, ਤੁਸੀਂ ਭਿਖਾਰੀ ਬਣਾ ਕੇ ਰੱਖਤਾ ਇਸ ਟਾਈਮ। ਹਰ ਇੱਕ ਨੂੰ ਨੌਜਵਾਨਾਂ ਨੂੰ ਸਵਾਲ ਕਰਿਓ। ਮੇਰੀ ਪਿੰਡਾਂ ਦੇ ਵਿੱਚ ਆਪਣੀ ਇੰਨੀ ਜਾਗਰੂਕਤਾ ਮੈਂ ਫੜਾਓ, ਚਾਹੇ ਕੋਈ ਬਾਦਲ ਵਾਲਾ ਚਾਹੇ ਕਾਂਗਰਸ ਵਾਲਾ, ਉਹ ਉੱਥੇ ਮਾਈਕ ਬਰਾਬਰ ਕਰ ਦਿਓ। ਚਰਨਜੀਤ ਚੰਨੀ ਵੇਲੇ ਮੈਨੂੰ ਕਾਂਗਰਸ ਦੇ ਬੰਦੇ ਕਹਿੰਦੇ ਸਵਾਲ ਨਹੀਂ ਕਰਨ ਦਿੰਦੇ, ਮੈਂ ਕਿਹਾ ਨਾ ਕਰਨ ਦਿਓ, ਕੋਈ ਨਾ। ਨਹੀਂ ਕਰਿਆ, ਮੈਂ ਸਪੀਕਰ ਚੱਕ ਲਿਆ, ਮੈਂ ਇੱਕ ਦੂਜੇ ਪਾਸੇ ਉਹ ਉਲਟ ਉਲਟ ਪਾਸੇ ਲਾਤਾ। ਹੁਣ ਮਾਈਕ ਦੀ ਆਵਾਜ਼ ਭੈਣਾ ਘੱਟ ਆ, ਮੈਂ ਇੱਧਰੋਂ ਖੜਾ ਬੋਲੀ ਜਾਵਾਂ, ਉੱਧਰੋਂ 2500 ਬੰਦਾ ਪੁਲਿਸ ਦਾ ਆ ਗਿਆ, ਕਹਿੰਦੇ ਚੁੱਪ ਕਰ ਜਾ, ਮੈਂ ਕਿਹਾ ਮੈਂ ਨਹੀਂ ਚੁੱਪ ਕਰਦਾ। ਇੱਧਰੋਂ ਮਾਈਕ ਮੈਂ ਖੜਾ ਬੋਲੀ ਗਿਆ, ਉੱਧਰੋਂ ਚੰਨੀ ਆ, ਇੱਕ ਮਿੰਟ ਨਹੀਂ ਮੈਂ ਪਿੰਡ ਦੇ ਵਿੱਚ ਖੜਦਾ, ਇੱਕ ਮਿੰਟ ਵੀ। ਇੱਧਰੋਂ ਮੈਂ ਚੱਕ ਰਿਹਾ ਕਰਾਂ ਵੀ ਆਹ ਸਵਾਲਾਂ ਜਵਾਬ ਦੇ, ਆਹ ਸਵਾਲਾਂ ਜਵਾਬ ਦੇ। ਮਾਈਕ ਉਹ ਉੱਥੇ ਫਿੱਟ ਕਰ ਲਿਓ, ਉਹ ਆ ਘਰ ਜੇ ਕਿਸੇ ਜਾਂ ਉਹ ਪਰਾਂ ਵਾਲੇ ਪਾਸੇ ਫਿੱਟ ਕਰ ਲਿਓ, ਮਾਈਕ ਉੱਥੇ ਫਿੱਟ ਕਰ ਲਿਓ। ਉੱਥੇ ਖੜਾ ਇੱਥੇ ਜੇ ਬੋਲੀ ਜਾਂਦਾ ਫੁੱਲ ਸਾਈਡ ਤੇ ਮਾਈਕ ਦੀ ਆਵਾਜ਼, ਜਿਹੜਾ ਵੀ ਲੀਡਰ ਬੋਲੀ ਜਾਂਦਾ ਇੱਧਰੋਂ ਉਹਨੂੰ ਸਵਾਲ ਕਰਦੇ ਕਰੋ ਉੱਥੇ ਖੜ ਕੇ। ਬਾਦਲਾਂ ਨੂੰ ਅਲੱਗ, ਕਾਂਗਰਸ ਵਾਲਿਆਂ ਨੂੰ ਅਲੱਗ, ਝਾੜੂ ਵਾਲਿਆਂ ਨੂੰ ਅਲੱਗ, ਤੁਹਾਨੂੰ ਸਵਾਲਾਂ ਸਾਰਿਆਂ ਨੂੰ ਪਤਾ ਹੀ ਹੈ। ਸਾਰੇ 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 ਕਾਣੇ ਨੇ, ਸਾਰੇ ਸਾਰਿਆਂ ਦੇ ਲਟੇਰੇ ਨੇ, ਸਾਰੇ ਸਾਰੇ ਚੋਰ ਨੇਗੇ। ਉਹ ਉੱਥੇ ਸਾਹਮਣੇ ਮਾਈਕ ਫਿੱਟ ਕਰ ਦਿਓ, ਸਵਾਲ ਕਰਿਓ। ਤੇ ਇੰਨੇ ਤੁਹਾਡੇ ਅੱਗੇ ਬੇਨਤੀ ਕਰਨੀ ਸੀਗੀਆਂ। ਕਿਸਾਨੀ ਸਾਡਾ ਅੰਦੋਲਨ ਵੀ ਚੱਲ ਰਿਹਾ, ਸਾਡੇ ਆਪਣੀ ਐਮਐਸਪੀ ਦੀ ਵੀ ਲੜਾਈ ਚੱਲ ਰਹੀ ਹੈ, ਸਾਡੀਆਂ ਜਿਹੜੀਆਂ ਅੱਗੇ ਕੀਤੇ ਹੋਏ ਵਾਅਦੇ ਭਾਜਪਾ ਦੇ ਨਾਲ, ਉਹਦੇ ਨਾਲ ਵੀ ਸਾਡੀ ਜਿਹੜੀ ਲੜਾਈ ਚੱਲ ਰਹੀ ਹੈ, ਉਹਦੇ ਵਿੱਚ ਵੀ ਸਾਥ ਦਿਓ। ਜੇ ਘਰ ਭਾਈ ਸਾਡੀ ਸੋਚ ਨਾਲ ਤੁਸੀਂ ਸਹਿਮਤ ਆ ਤਾਂ ਵੋਟਾਂ ਪਾ ਦਿਓ, ਨਹੀਂ ਸਹਿਮਤ ਤਾਂ ਨਾ ਪਾਓ, ਸਾਨੂੰ ਕੋਈ ਚੱਕਰ ਨਹੀਂ। ਠੀਕ ਆ ਨਾ ਗੱਲ? ਪਰ ਲੜਾਈ ਜਿਹੜੀ ਜੰਗ ਆ ਐਵੇਂ ਜ਼ਿਕਰੂ ਜਾਰੀ ਰਹੂਗੀ, ਇਹ ਨਹੀਂ ਹੈਗਾ ਵੀ ਕਿਸੇ ਪਾਰਟੀਆਂ ਪੂਟੀਆਂ ਦੇ ਵਿੱਚ ਵੜ ਜਾਂਗੇ। ਠੀਕ ਆ ਨਾ ਗੱਲ? ਜੰਗ ਜਿੱਥੇ ਵੀ ਕਿਤੇ ਗੱਲ ਪੰਜਾਬ ਦੀ ਹੈ, ਹਰ ਇੱਕ ਥਾਂ ਤੇ ਮਿਲਾਂਗੇ। ਪਰ ਕਈ ਵਾਰੀ ਘਰ ਦੇ ਕੰਮ ਵੀ ਕਰਨੇ ਹੁੰਦੇ, ਕਈ ਵਾਰੀ ਹਾਜ਼ਰੀ ਵੀ ਲੱਗ ਜਾਂਦੀ ਹੈ। ਜਿੰਨੇ ਵੀ ਜਿੱਡੇ ਵੀ ਵੱਡੇ ਮੋਰਚੇ ਚੱਲਣੇ, 13 ਮਹੀਨੇ ਅੰਦੋਲਨ ਚੱਲਿਆ ਸਾਡਾ ਕਿਸਾਨੀ, ਮੈਂ ਪਹਿਲੇ 90 ਦਿਨ ਇੱਕ ਦਿਨ ਘਰੇ ਨਹੀਂ ਆਇਆ। ਇਸ ਤੋਂ ਬਾਅਦ ਮਹੀਨੇ ਦੇ ਵਿੱਚੋਂ 15 ਦਿਨ ਮੇਰੀ ਹਾਜ਼ਰੀ, 13 ਮਹੀਨਿਆਂ ਦੇ ਵਿੱਚੋਂ ਮੈਂ 15 ਦਿਨ ਮੈਂ ਆਪਦੇ, ਮੈਨੂੰ ਪਤਾ ਲੱਗ ਗਿਆ ਮੈਨੂੰ ਕੰਮ ਕਰਨਾ ਪੈਣਾ, ਮੇਰੇ ਖਰਚੇ ਚਲਾਉਣੇ ਪੈਣੇ। 15 ਦਿਨ ਮੈਂ ਆਪਦੇ ਕੰਮ ਕਰਦਾ ਸੀ, 15 ਦਿਨ ਮੇਰੀ ਅੰਦੋਲਨ ਦੇ ਵਿੱਚ ਹਾਜ਼ਰੀ ਸੀਗੀ। ਹੁਣ ਵੀ ਬੰਦੀ ਸਿੰਘਾਂ ਦਾ ਮੋਰਚਾ ਚੱਲਿਆ, ਇੱਕ ਮਹੀਨਾ ਉੱਥੇ ਬੈਠੇ ਰਹੇ। ਪਾਣੀ ਦਾ ਮੋਰਚਾ ਚੱਲਿਆ, ਉੱਥੇ ਬੈਠੇ ਰਹੇ। ਪੰਜਾਬੀ ਬੋਲੀ ਦੀ ਗੱਲ ਸੀ, ਉਹਦੇ ਪਰਚੇ ਪਏ ਨੇ, ਉੱਥੇ ਚਲੀ ਗਏ।